ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰਦੀਪ ਧੀਮਾਨ ਤੇ ਪੰਜਾਬ ਨਿਊਜ਼ ਬੁਲਟਨ ਦੇਖਣ ਵਾਲੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਬੁਲਟਨ ਤੋਂ ਪਹਿਲਾਂ ਰੁਖ ਕਰ ਲੈਂਦੇ ਹਾਂ ਇਸ ਵੇਲੇ ਦੇ ਹੈਡਲਾਈਨਸ ਵੱਲ। ਆਪਰੇਸ਼ਨ ਸਿੰਦੂਰ, ਭਾਰਤ 'ਚ ਦਹਿਸ਼ਤ ਫੈਲਾਉਣ ਵਾਲਿਆਂ ਨੂੰ ਪ੍ਰਧਾਨ ਮੰਤਰੀ ਦਾ ਕਰਾਰਾ ਜਵਾਬ। ਉਧਰ ਰਾਜਨਾਥ ਸਿੰਘ ਨੇ ਪੀਓਕੇ ਤੇ ਮਹਾਰਾਣਾ ਪ੍ਰਤਾਪ ਦਾ ਕੀਤਾ ਜ਼ਿਕਰ, ਬੋਲੇ ਖੁਦ ਪਰਤ ਕੇ ਕਹੇਗਾ ਮੈਂ ਭਾਰਤ ਹੀ ਹਾਂ। ਭਾਰਤ ਭੂਸ਼ਣ ਆਸ਼ੂ ਨੇ ਨਾਮਜ਼ਦਗੀ ਪੱਤਰ ਕੀਤਾ ਦਾਖਲ, ਕਾਂਗਰਸ ਨੇ ਦਿਖਾਈ ਏਕਤਾ, ਵੜਿੰਗ ਦੀ ਹਾਜ਼ਰੀ ਵਿੱਚ ਆਸ਼ੂ ਨੇ ਭਰੇ ਕਾਗਜ਼। ਸਿੱਧੂ ਮੂਸੇਵਾਲਾ ਦੀ ਤੀਜੀ ਬਰਸੀ, ਛੋਟੇ ਸਿੱਧੂ ਨਾਲ ਪਹੁੰਚੀ ਮਾਂ ਚਰਨ ਕੌਰ, ਨਮ ਅੱਖਾਂ ਨਾਲ ਪਰਿਵਾਰ ਵੱਲੋਂ ਇਨਸਾਫ ਲਈ ਆਖਰੀ ਸਾਹ ਤੱਕ ਲੜਨ ਦਾ ਅਹਿਦ। ਉੱਨੀ ਸੌ ਚੁਰਾਸੀ ਤੇ ਭਾਜਪਾ ਆਗੂ ਪਰਮਿੰਦਰ ਸਿੰਘ ਬਰਾੜ ਦੀ ਪ੍ਰੈਸ ਕਾਨਫਰੰਸ, ਕਿਹਾ ਚੁਰਾਸੀ ਦੇ ਪੀੜਤਾਂ ਦੀ ਦਿੱਲੀ ਸਰਕਾਰ ਨੇ ਫੜੀ ਬਾਂਹ, ਚਾਲੀ ਸਾਲਾਂ ਬਾਅਦ ਪੀੜਤ ਪਰਿਵਾਰਾਂ ਨੂੰ ਮਿਲਿਆ ਇਨਸਾਫ। ਤੇ ਹੁਣ ਇਹਨਾਂ ਖਬਰਾਂ ਦਾ ਵਿਸਥਾਰ। ਸਿੱਕਮ ਦੀ ਆਪਣੀ ਫੇਰੀ ਰੱਦ ਹੋਣ ਤੋਂ ਬਾਅਦ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਪੱਛਮੀ ਬੰਗਾਲ ਦੇ ਬਾਗਡੋਗਰਾ ਤੋਂ ਵੀਡੀਓ ਕਾਨਫਰੰਸ ਰਾਹੀਂ ਸਿੱਕਮ ਦੇ ਲੋਕਾਂ ਦੇ ਨਾਲ ਜੁੜ ਕੇ ਉਹਨਾਂ ਨੂੰ ਸੰਬੋਧਨ ਕੀਤਾ। ਇਸ ਦੌਰਾਨ ਉਹਨਾਂ ਨੇ ਕਈ ਵਿਕਾਸ ਪ੍ਰੋਜੈਕਟਾਂ ਦਾ ਉਦਘਾਟਨ ਅਤੇ ਨੀਂਹ ਪੱਥਰ ਵੀ ਰੱਖਿਆ। ਇਸ ਦੌਰਾਨ ਉਹਨਾਂ ਆਪਰੇਸ਼ਨ ਸਿੰਦੂਰ ਦਾ ਵੀ ਜ਼ਿਕਰ ਕੀਤਾ।
ਪੀਐਮ ਨਰਿੰਦਰ ਮੋਦੀ ਨੇ ਕਿਹਾ ਕਿ ਆਪਰੇਸ਼ਨ ਸਿੰਦੂਰ ਭਾਰਤ ਵਿੱਚ ਦਹਿਸ਼ਤ ਫੈਲਾਉਣ ਵਾਲਿਆਂ ਨੂੰ ਢੁਕਵਾਂ ਜਵਾਬ ਹੈ ਅਤੇ ਪੂਰਾ ਦੇਸ਼ ਅੱਤਵਾਦ ਵਿਰੁੱਧ ਲੜਾਈ ਵਿੱਚ ਇਕਜੁੱਟ ਹੈ।
लेकिन आतंकियों ने जो कुछ पहलगाम में किया वो सिर्फ भारतीयों पर हमला नहीं था, वो मानवता की आत्मा पर हमला था, भाईचारे की भावना पर हमला था। आतंकियों ने हमारे अनेक परिवारों की खुशियों को, को छीन लिया। उन्होंने हम भारतीयों को बांटने की भी साजिश रची। लेकिन आज पूरी दुनिया देख रही है कि भारत पहले से कहीं ज्यादा एकजुट है। हमने एकजुट होकर आतंकियों और उनके सरपरस्तों को साफ संदेश दिया है। उन्होंने हमारे बेटियों के माथे से सिंदूर पोंछकर उनका जीना हराम कर दिया। हमने आतंकियों को ऑपरेशन सिंदूर से करारा जवाब दिया है। साथियों, आतंकी अड्डे तबाह होने से बौखलाकर पाकिस्तान ने हमारे नागरिकों और सैनिकों पर हमले की कोशिश की, लेकिन उसमें भी पाकिस्तान की पोल ही खुल गई।
और हमने उनके कई एयरबेस को तबाह करके दिखा दिया कि भारत कब क्या कर सकता है, कितना तेजी से कर सकता है, कितना सटीक कर सकता है।
ਤੁਹਾਨੂੰ ਦੱਸ ਦਈਏ ਕਿ ਸਿੱਕਮ ਦੇ ਸਥਾਪਨਾ ਦਿਵਸ ਦੇ ਗੋਲਡਨ ਜੁਬਲੀ ਸਮਾਰੋਹਾਂ ਦੇ ਵਿੱਚ ਸ਼ਾਮਲ ਹੋਣ ਦੇ ਲਈ ਮੋਦੀ ਦਾ ਗੰਗਟੋਕ ਦਾ ਪ੍ਰਸਤਾਵਿਤ ਦੌਰਾ ਖਰਾਬ ਮੌਸਮ ਦੇ ਕਾਰਨ ਰੱਦ ਕਰ ਦਿੱਤਾ ਗਿਆ। ਉਹਨਾਂ ਪੱਛਮੀ ਬੰਗਾਲ ਦੇ ਬਾਗਡੋਗਰਾ ਤੋਂ ਡਿਜੀਟਲ ਮਾਧਿਅਮ ਦੇ ਰਾਹੀਂ ਗੰਗਟੋਕ ਦੇ ਪਲਜੋਰ ਸਟੇਡੀਅਮ ਵਿੱਚ ਪ੍ਰੋਗਰਾਮ ਨੂੰ ਸੰਬੋਧਨ ਕੀਤਾ।
ਰੱਖਿਆ ਮੰਤਰੀ ਰਾਜਨਾਥ ਸਿੰਘ ਨੇ ਸੀ ਆਈ ਆਈ ਸਾਲਾਨਾ ਵਪਾਰ ਸੰਮੇਲਨ ਦੋ ਹਜ਼ਾਰ ਪੱਚੀ ਦੇ ਉਦਘਾਟਨ ਸਮਾਰੋਹ ਨੂੰ ਕੀਤਾ ਸੰਬੋਧਨ। ਇਸ ਦੌਰਾਨ ਰੱਖਿਆ ਮੰਤਰੀ ਰਾਜਨਾਥ ਸਿੰਘ ਨੇ ਪੀਓਕੇ ਦਾ ਜ਼ਿਕਰ ਕੀਤਾ। ਉਹਨਾਂ ਕਿਹਾ ਕਿ ਉਹ ਲੋਕ ਜ਼ਰੂਰ ਕਿਸੇ ਦਿਨ ਭਾਰਤ ਦੀ ਮੁੱਖ ਧਾਰਾ ਵਿੱਚ ਵਾਪਸ ਆਉਣਗੇ। ਮੈਂ ਜਾਣਦਾ ਹਾਂ ਕਿ ਉੱਥੋਂ ਦੇ ਜ਼ਿਆਦਾਤਰ ਲੋਕ ਭਾਰਤ ਦੇ ਨਾਲ ਜੁੜਿਆ ਮਹਿਸੂਸ ਕਰਦੇ ਹਨ, ਪਰ ਕੁਝ ਅਜਿਹੇ ਹਨ ਜਿਨ੍ਹਾਂ ਨੂੰ ਗੁੰਮਰਾਹ ਕੀਤਾ ਗਿਆ ਹੈ। ਉਹਨਾਂ ਨੇ ਅੱਗੇ ਕਿਹਾ ਕਿ ਉਹ ਦਿਨ ਦੂਰ ਨਹੀਂ ਜਦੋਂ ਸਾਡਾ ਆਪਣਾ ਹਿੱਸਾ ਪੀਓਕੇ ਖੁਦ ਵਾਪਸ ਆ ਕੇ ਕਹੇਗਾ ਕਿ ਮੈਂ ਭਾਰਤ ਹੀ ਹਾਂ, ਮੈਂ ਵਾਪਸ ਆ ਗਿਆ।
ਰਾਜਨਾਥ ਸਿੰਘ ਨੇ ਆਪਣੇ ਸੰਬੋਧਨ ਦੌਰਾਨ ਅੱਗੇ ਕਿਹਾ ਕਿ ਪੀਓਕੇ ਵਿੱਚ ਰਹਿਣ ਵਾਲੇ ਸਾਡੇ ਭਰਾਵਾਂ ਦੀ ਸਥਿਤੀ ਬਹਾਦਰ ਯੋਧਾ ਮਹਾਰਾਣਾ ਪ੍ਰਤਾਪ ਦੇ ਛੋਟੇ ਭਰਾ ਸ਼ਕਤੀ ਸਿੰਘ ਵਰਗੀ ਹੈ। ਛੋਟੇ ਭਰਾ ਦੇ ਵੱਖ ਹੋਣ ਤੋਂ ਬਾਅਦ ਵੀ ਵੱਡੇ ਭਰਾ ਦਾ ਉਸ ਤੇ ਵਿਸ਼ਵਾਸ ਬਰਕਰਾਰ ਰਿਹਾ। ਉਹ ਆਪਣੇ ਭਰਾ ਬਾਰੇ ਕਹਿੰਦੇ ਹੁੰਦੇ ਸਨ, ਉਹ ਗਲਤ ਰਸਤਾ ਛੱਡ ਕੇ ਆਪਣੇ ਆਪ ਸਹੀ ਰਸਤੇ ਤੇ ਆ ਜਾਵੇਗਾ। ਉਹ ਮੇਰਾ ਭਰਾ ਹੈ, ਮੇਰੇ ਤੋਂ ਕਿਵੇਂ ਦੂਰ ਕਿੱਥੇ ਜਾਵੇਗਾ।
लाखों लोगों को रोजगार भी दे रही हैं। आज हम सिर्फ फाइटर प्लेन्स या मिसाइल सिस्टम नहीं बना रहे हैं, बल्कि हम न्यू एज वारफेयर टेक्नोलॉजी के लिए भी तैयार हो रहे हैं। हमारे ग्रोन हमारे होम ग्रोन सिस्टम ने आज ऑपरेशन सिंदूर के दौरान पूरी दुनिया को चौंकाते हुए यह साबित कर दिया है कि हम दुश्मन के किसी भी कवच को भेदने की ताकत रखते हैं। साथियों, आपने देखा कि किस तरह हमने पहले आतंकी ठिकानों को और उसके बाद दुश्मन के सैन्य अड्डों, एयर बेसेस को तबाह किया। एक बार हमारे फोर्स के जो यहां पर चीफ्स और दूसरे बैठे हैं, उनको उनका किया जाना चाहिए। Thank you very much. मैं रोकूंगा नहीं तो रुकेगा नहीं। वैसे साथियों, करने को हम कुछ और भी कर सकते थे, परंतु शक्ति के साथ संयम भी चाहिए। केवल आतंकवाद पर बात होगी, पीओके पर बात होगी और किसी दूसरे मुद्दे पर पाकिस्तान के साथ बात नहीं होगी।
वह दूसरा मुद्दा कौन हो सकता है जिस पर पाकिस्तान बात करना चाहेगा, वो आप जानते हैं। साथियों, मैं मानता हूं कि आज पाक ऑक्यूपाइड कश्मीर के लोग हमारे अपने हैं। आप मानते हैं ना? पाक ऑक्यूपाइड कश्मीर के लोग वो हमारे अपने हैं, हमारे परिवार के हिस्से हैं, हिस्सा हैं। हम प्रधानमंत्री के श्री नरेंद्र मोदी जी के एक भारत श्रेष्ठ भारत के संकल्प के लिए पूरी तरह से प्रतिबद्ध हैं और हमें यह पूर्ण विश्वास है कि हमारे वो भाई जो आज हमसे भौगोलिक और राजनीतिक रूप से अलग हैं, वो भी अपने स्वाभिमान, आत्मा की आवाज और स्वेच्छा से भारत की मुख्य धारा में कभी न कभी जरूर वापस लौटेंगे।
ਰਾਜਨਾਥ ਸਿੰਘ ਨੇ ਅੱਗੇ ਕਿਹਾ ਕਿ ਆਪਰੇਸ਼ਨ ਸਿੰਦੂਰ ਦੌਰਾਨ ਤੁਸੀਂ ਵੇਖਿਆ ਹੈ ਕਿ ਅਸੀਂ ਪਹਿਲਾਂ ਅੱਤਵਾਦੀ ਟਿਕਾਣਿਆਂ ਨੂੰ ਕਿਵੇਂ ਤਬਾਹ ਕੀਤਾ ਤੇ ਫਿਰ ਦੁਸ਼ਮਣ ਦੇ ਫੌਜੀ ਟਿਕਾਣਿਆਂ ਅਤੇ ਹਵਾਈ ਅੱਡਿਆਂ ਨੂੰ ਕਿਵੇਂ ਤਬਾਹ ਕਰ ਦਿੱਤਾ। ਉਹਨਾਂ ਅੱਗੇ ਕਿਹਾ ਕਿ ਅਸੀਂ ਹੋਰ ਵੀ ਬਹੁਤ ਕੁਝ ਕਰ ਸਕਦੇ ਸੀ, ਪਰ ਅਸੀਂ ਦੁਨੀਆ ਨੂੰ ਸ਼ਕਤੀ ਅਤੇ ਸੰਜਮ ਵਿਚਕਾਰ ਤਾਲਮੇਲ ਦੀ ਇੱਕ ਵਧੀਆ ਉਦਾਹਰਣ ਪੇਸ਼ ਕੀਤੀ।
ਕਾਂਗਰਸ ਦੇ ਹਲਕਾ ਪੱਛਮੀ ਤੋਂ ਉਮੀਦਵਾਰ ਭਾਰਤ ਭੂਸ਼ਣ ਆਸ਼ੂ ਵੱਲੋਂ ਨਾਮਜ਼ਦਗੀ ਪੱਤਰ ਦਾਖਲ ਕੀਤਾ ਗਿਆ। ਇਸ ਮੌਕੇ ਉਹਨਾਂ ਦੇ ਨਾਲ ਸੀਨੀਅਰ ਕਾਂਗਰਸੀ ਆਗੂ ਕਿਸ਼ੋਰੀ ਲਾਲ ਸ਼ਰਮਾ, ਪੰਜਾਬ ਕਾਂਗਰਸ ਦੇ ਇੰਚਾਰਜ ਭੁਪੇਸ਼ ਬਘੇਲ, ਪੰਜਾਬ ਕਾਂਗਰਸ ਦੇ ਪ੍ਰਧਾਨ ਤੇ Ludhiana ਤੋਂ ਸਾਂਸਦ ਅਮਰਿੰਦਰ ਸਿੰਘ ਰਾਜਾ ਵੜਿੰਗ, ਚਰਨਜੀਤ ਸਿੰਘ ਚੰਨੀ ਸਮੇਤ ਕਈ ਸੀਨੀਅਰ ਕਾਂਗਰਸੀ ਆਗੂ ਮੌਜੂਦ ਰਹੇ। ਉਹਨਾਂ ਨਾਮਜ਼ਦਗੀ ਪੱਤਰ ਦਾਖਲ ਕਰਨ ਤੋਂ ਬਾਅਦ ਪੱਤਰਕਾਰਾਂ ਦੇ ਨਾਲ ਗੱਲਬਾਤ ਦੌਰਾਨ ਜਿੱਤ ਦਾ ਵੱਡਾ ਦਾਅਵਾ ਪੇਸ਼ ਕੀਤਾ।
ਭਾਰਤ ਭੂਸ਼ਣ ਆਸ਼ੂ ਦੀ ਨਾਮਜ਼ਦਗੀ ਰੈਲੀ ਦੌਰਾਨ Ludhiana ਤੋਂ ਫਿਰੋਜ਼ਪੁਰ ਜਾਣ ਵਾਲੀ ਫਿਰੋਜ਼ਪੁਰ ਸੜਕ ਪੂਰੀ ਤਰ੍ਹਾਂ ਜਾਮ ਰਹੀ। ਆਸ਼ੂ ਦੇ ਕਾਫਲੇ ਵਿੱਚ ਲਗਭਗ ਦੋ ਸੌ ਤੋਂ ਢਾਈ ਸੌ ਵਾਹਨਾਂ ਦੀ ਭੀੜ ਨਜ਼ਰ ਆਈ। ਭਾਰਤ ਭੂਸ਼ਣ ਆਸ਼ੂ ਨੇ ਪਹਿਲਾਂ ਸੰਧੂ ਟਾਵਰ ਸਥਿਤ ਆਪਣੇ ਦਫ਼ਤਰ ਵਿੱਚ ਪ੍ਰੈਸ ਕਾਨਫਰੰਸ ਕੀਤੀ, ਜਿਸ ਤੋਂ ਬਾਅਦ ਉਹ ਆਪਣੇ ਵਰਕਰਾਂ ਦੇ ਨਾਲ ਡੀਸੀ ਦਫ਼ਤਰ ਪਹੁੰਚੇ ਅਤੇ ਨਾਮਜ਼ਦਗੀ ਪੱਤਰ ਦਾਖਲ ਕੀਤੀ।
ਅੱਜ ਅਸੀਂ ਕਾਗਜ਼ ਭਰੇ ਹੈ, ਜਿਹਦੇ ਵਿੱਚ ਬਘੇਲ ਸਾਹਿਬ ਤੇ ਸਮੁੱਚੀ ਕਾਂਗਰਸ ਪਾਰਟੀ ਦੀ ਲੀਡਰਸ਼ਿਪ ਪਹੁੰਚੀ ਹੈ।
ਹਾਂਜੀ। ਹਾਂਜੀ।
ਔਰ ਨਾਲ ਹੀ ਨਾਲ ਮੈਂ ਆਸ਼ੂ ਜੀ ਨੂੰ ਵਧਾਈ ਦਿੰਦਾ ਹੋਇਆ ਇੱਥੋਂ ਇੱਕ ਸੁਨੇਹਾ ਦੇਣਾ ਚਾਹੁੰਦਾ ਪੰਜਾਬ ਦੇ ਵਾਸੀਆਂ ਨੂੰ ਕਿ ਅਗਰ ਤੁਸੀਂ ਚਾਹੁੰਦੇ ਹੋ ਕਿ ਹੱਸਦਾ ਵਸਦਾ ਪੰਜਾਬ ਮੁੜ ਵਾਪਸ ਆਵੇ, ਅਗਰ ਤੁਸੀਂ ਇਸ ਆਮ ਆਦਮੀ ਪਾਰਟੀ ਤੋਂ ਦੂਜੀਆਂ ਰਾਜਸੀਆਂ ਪਾਰਟੀਆਂ ਨੂੰ ਚਲਦਾ ਕਰਨਾ ਚਾਹੁੰਦੇ ਹੋ ਜਿਹੜੀਆਂ ਦੇਸ਼ ਵਿਰੋਧੀ ਪਾਰਟੀਆਂ ਨੇ, ਤਾਂ ਤਕੜੇ ਹੋ ਕੇ ਤੁਸੀਂ ਇੱਥੋਂ ਸੁਨੇਹਾ ਦਈਏ।
ਹਾਂਜੀ। ਹਾਂਜੀ। ਹਾਂਜੀ।
ਔਰ ਅੱਜ ਦਾ ਜਿਹੜਾ ਅੱਜ ਦਾ ਜਿਹੜਾ ਜੋਸ਼ ਹੈ ਜਨਤਾ ਦਾ, ਉਹ ਇਸ ਪ੍ਰਕਾਰ ਦਾ ਸੀ, ਮੈਨੂੰ ਲੱਗਦਾ ਕਿ ਕਾਂਗਰਸ ਪਾਰਟੀ ਸਾਡੇ ਉਮੀਦਵਾਰ ਵੱਡੇ ਫਰਕ ਦੇ ਨਾਲ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਚੋਣ ਜਿੱਤਾਂਗੇ ਔਰ ਇੱਥੋਂ ਦੋ ਹਜ਼ਾਰ ਸਤਾਈ ਦਾ ਮੁੱਢ ਬਣ ਕੇ ਦੁਬਾਰੇ ਮੁੜ ਪੰਜਾਬ ਨੂੰ ਤਰੱਕੀ ਦੀਆਂ ਲੀਹਾਂ ਤੇ ਕਾਂਗਰਸ ਪਾਰਟੀ ਲੈ ਕੇ ਆਊ।
ਧੰਨਵਾਦ ਕਰਦਾ ਸਾਰੀ ਆਪਣੀ ਸੀਨੀਅਰ ਲੀਡਰਸ਼ਿਪ ਦਾ, ਜਿਨ੍ਹਾਂ ਨੇ ਇਸ ਚੋਣ ਨੂੰ ਆਪਣੀ ਚੋਣ ਸਮਝਦੇ ਹੋਏ ਇੱਥੇ ਇੱਕ ਸੋਲੀਡੈਰਿਟੀ ਨਾਲ ਮੇਰੀ ਪਿੱਠ ਪਿੱਛੇ ਖੜੇ ਹੈ। ਔਰ ਮੈਂ ਯਕੀਨ ਦਿਲਵਾਉਣਾ, ਮੇਰੇ ਵੱਲੋਂ ਕੋਈ ਕਸਰ ਨਹੀਂ ਰਹੇਗੀ। ਔਰ ਜੋ ਅੱਜ ਵਰਕਰਾਂ ਦਾ ਜੋਸ਼ ਦਿਖ ਰਿਹਾ ਸੀ, ਉਹਦੇ ਤੋਂ ਸਾਫ਼ ਜ਼ਾਹਰ ਹੁੰਦਾ ਵੀ ਆਉਣ ਵਾਲਾ ਟਾਈਮ ਇਸ ਇਲੈਕਸ਼ਨ 'ਚ ਕੀ ਰਿਜ਼ਲਟ ਆਉਣਾ ਵਾ। ਅੱਜ ਵੱਡੀ ਗੱਲ ਨਹੀਂ ਕਰਨੀ, ਸਾਡੇ ਪ੍ਰਧਾਨ ਸਾਹਿਬ ਔਰ ਸਾਬਕਾ ਚੀਫ ਮਿਨਿਸਟਰ ਸਾਹਿਬ ਨੇ ਤੁਹਾਨੂੰ ਜੋ ਚੀਜ਼ ਆਖੀ ਹੈ ਬਈ ਇਸ ਇਲੈਕਸ਼ਨ ਦੇ ਵਿੱਚ ਸੁਨੇਹੇ ਬੜੇ ਕਲੀਅਰ ਨੇ। ਇਹ ਇਲੈਕਸ਼ਨ ਕੋਈ ਆਸ਼ੂ ਦਾ ਸੰਜੀਵ ਨਾਲ ਨਹੀਂ ਹੈ, ਇਹ ਇਲੈਕਸ਼ਨ ਸਿੱਧਾ ਸਾਬਕਾ ਚੀਫ ਮਿਨਿਸਟਰ ਤੇ ਦੋ ਦੋ ਸਰਕਾਰਾਂ ਨਾਲ ਹੈ। ਉਹ ਜਿਹੜੇ ਪ੍ਰੋਕਸੀ ਨਾਲ ਰਾਜ ਕਰ ਰਹੇ ਸੀਗੇ ਸਾਡੇ ਸੂਬੇ ਤੇ, ਅੱਜ ਸਿੱਧਾ ਰਾਜ ਕਰਨਾ ਚਾਹੁੰਦੇ। ਤੇ ਪੰਜਾਬੀਆਂ ਦੀ ਗੈਰਤ ਦਾ, ਪੰਜਾਬੀਆਂ ਦੇ ਵਕਾਰ ਦਾ ਤੇ ਪੰਜਾਬੀਆਂ ਦੇ ਭਵਿੱਖ ਦਾ ਇਲੈਕਸ਼ਨ ਹੈ, ਜਿਹਦੇ 'ਚ ਪੰਜਾਬੀ ਬੜਾ ਫੈਸਲਾ ਕੁੰਨ ਇੱਕ ਰਿਜ਼ਲਟ ਦੇਣਗੇ, ਤੁਹਾਡੇ ਸਾਹਮਣੇ ਆਏਗਾ।
ਦੱਸ ਦਈਏ ਕਿ ਆਪ ਵੱਲੋਂ ਰਾਜ ਸਭਾ ਮੈਂਬਰ ਸੰਜੀਵ ਅਰੋੜਾ ਉਮੀਦਵਾਰ ਨੇ, ਜਦੋਂ ਕਿ ਕਾਂਗਰਸ ਨੇ ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ ਨੂੰ ਚੋਣ ਮੈਦਾਨ ਵਿੱਚ ਉਤਾਰਿਆ ਹੈ। ਅਕਾਲੀ ਦਲ ਨੇ ਚੋਣਾਂ ਵਿੱਚ ਸੀਨੀਅਰ ਵਕੀਲ ਪਰਉਪਕਾਰ ਸਿੰਘ ਘੁੰਮਣ ਨੂੰ ਉਮੀਦਵਾਰ ਐਲਾਨਿਆ। ਹਾਲਾਂਕਿ ਭਾਜਪਾ ਨੇ ਹਾਲੇ ਤੱਕ ਕਿਸੇ ਉਮੀਦਵਾਰ ਦਾ ਐਲਾਨ ਨਹੀਂ ਕੀਤਾ।
ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲਾ ਦੀ ਤੀਜੀ ਬਰਸੀ ਅੱਜ ਪਿੰਡ ਮੂਸਾ ਦੇ ਵਿੱਚ ਮਨਾਈ ਜਾ ਰਹੀ ਹੈ। ਇਸ ਦੌਰਾਨ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਪਹੁੰਚ ਕੇ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਦੇ ਵਿੱਚ ਸ਼ਮੂਲੀਅਤ ਕੀਤੀ। ਇਸ ਦੌਰਾਨ ਸਿੱਧੂ ਮੂਸੇਵਾਲਾ ਦੀ ਮਾਤਾ ਚਰਨ ਕੌਰ ਛੋਟੇ ਸਿੱਧੂ ਦੇ ਨਾਲ ਬੈਠੇ ਨਜ਼ਰ ਆਏ ਤੇ ਭਾਵੁਕ ਹੋ ਗਏ। ਇਸ ਦੌਰਾਨ ਮਾਪਿਆਂ ਨੇ ਕਿਹਾ ਕਿ ਉਹ ਪੁੱਤ ਦੇ ਇਨਸਾਫ ਲਈ ਆਖਰੀ ਸਾਹ ਤੱਕ ਕਾਨੂੰਨੀ ਲੜਾਈ ਲੜਨਗੇ।
ਸਿੱਧੂ ਮੂਸੇਵਾਲਾ ਦੀ ਤੀਸਰੀ ਬਰਸੀ ਉਹਨਾਂ ਦੇ ਸੰਸਕਾਰ ਵਾਲੀ ਥਾਂ ਖੇਤਾਂ ਵਿੱਚ ਮਨਾਈ ਗਈ। ਇੱਥੇ ਸ਼੍ਰੀ ਸਹਿਜ ਪਾਠ ਦੇ ਭੋਗ ਪਾਏ ਗਏ ਤੇ ਮੂਸੇਵਾਲੇ ਨੂੰ ਭਾਵੁਕ ਸ਼ਰਧਾਂਜਲੀ ਭੇਟ ਕੀਤੀ ਗਈ। ਮਾਂ ਚਰਨ ਕੌਰ ਆਪਣੀ ਬੁੱਕਲ ਵਿੱਚ ਨੰਨੇ ਮੂਸੇਵਾਲੇ ਨੂੰ ਲੈ ਕੇ ਪਹੁੰਚੀ ਤੇ ਭਾਵੁਕ ਨਜ਼ਰ ਆਏ। ਇਸ ਮੌਕੇ ਸਿੱਧੂ ਮੂਸੇਵਾਲੇ ਦੇ ਵੱਡੀ ਗਿਣਤੀ ਪ੍ਰਸ਼ੰਸਕ ਵੀ ਮੌਜੂਦ ਸਨ। ਤੀਸਰੀ ਬਰਸੀ ਮੌਕੇ ਸਿੱਧੂ ਮੂਸੇਵਾਲੇ ਦੇ ਪਿਤਾ ਨੇ ਕਿਹਾ ਹੈ ਕਿ ਉਸ ਦੇ ਪੁੱਤਰ ਸ਼ੁਭਦੀਪ ਸਿੰਘ ਸਿੱਧੂ ਨੇ ਪੱਗ ਅਤੇ ਪੰਜਾਬੀਅਤ ਨੂੰ ਪੂਰੀ ਦੁਨੀਆ ਦੇ ਵਿੱਚ ਰੋਸ਼ਨ ਕੀਤਾ, ਪਰ ਉਸ ਦੀ ਚੜ੍ਹਾਈ ਵਿਰੋਧੀ ਤਾਕਤਾਂ ਨੂੰ ਰਾਸ ਨਹੀਂ ਆਈ। ਅੱਜ ਪੰਜਾਬ ਤੇ ਪੰਜਾਬੀਅਤ ਨੂੰ ਬਚਾਉਣ ਦੀ ਲੋੜ ਹੈ, ਕਿਉਂਕਿ ਜਿਸ ਤਰ੍ਹਾਂ ਮੇਰੇ ਪੁੱਤਰ ਨੂੰ ਕਤਲ ਕੀਤਾ ਗਿਆ, ਉਸੇ ਤਰ੍ਹਾਂ ਹੀ ਹੋਰ ਵੀ ਪੰਜਾਬ ਦੇ ਪੁੱਤਾਂ ਨੂੰ ਕਤਲ ਕੀਤਾ ਜਾਏਗਾ ਜੋ ਹੱਕਾਂ ਦੀ ਗੱਲ ਕਰਨਗੇ। ਸੋ ਜ਼ਿਕਰ ਖਾਸ ਹੈ ਕਿ ਜਿੱਥੇ ਸਿੱਧੂ ਮੂਸੇਵਾਲੇ ਪੰਜਾਬ ਦੇ ਮੁੱਦਿਆਂ ਤੇ ਚੰਗੇ ਭਵਿੱਖ ਦੀ ਕਾਮਨਾ ਕਰਕੇ ਸਿਆਸਤ ਵਿੱਚ ਆਏ ਸਨ ਅਤੇ ਮਾਨਸਾ ਤੋਂ ਕਾਂਗਰਸ ਦੀ ਟਿਕਟ ਤੇ ਚੋਣ ਲੜੇ ਸਨ, ਤਾਂ ਉਹਨਾਂ ਦੀ ਮੌਤ ਤੋਂ ਬਾਅਦ ਉਹਨਾਂ ਦੇ ਪਿਤਾ ਬਲਕੌਰ ਸਿੰਘ ਨੇ ਸਿਆਸਤ ਦੇ ਵਿੱਚ ਆਉਣ ਦਾ ਐਲਾਨ ਕਰ ਦਿੱਤਾ ਹੈ। ਬਲਕੌਰ ਸਿੰਘ ਦੇ ਵੱਲੋਂ ਦੋ ਹਜ਼ਾਰ ਸਤਾਈ ਦੀ ਚੋਣਾਂ ਲੜਨ ਦਾ ਐਲਾਨ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਮਸ਼ਹੂਰ ਪੰਜਾਬੀ ਗਾਇਕ ਸ਼ੁਭਦੀਪ ਸਿੰਘ ਉਰਫ ਸਿੱਧੂ ਮੂਸੇਵਾਲੇ ਦਾ ਉਨੱਤੀ ਮਈ ਦੋ ਹਜ਼ਾਰ ਬਾਈ ਨੂੰ ਪੰਜਾਬ ਦੇ ਮਾਨਸਾ ਜ਼ਿਲ੍ਹੇ ਵਿੱਚ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ। ਬਦਮਾਸ਼ਾਂ ਨੇ ਉਸ ਨੂੰ ਜਵਾਰਕੇ ਪਿੰਡ ਵਿੱਚ ਘੇਰ ਲਿਆ ਅਤੇ ਕਈ ਗੋਲੀਆਂ ਚਲਾਈਆਂ ਸਨ। ਇਸ ਹਮਲੇ ਦੀ ਜ਼ਿੰਮੇਵਾਰੀ ਲਾਰੈਂਸ ਗੈਂਗ ਨੇ ਲਈ। ਇਸ ਤੋਂ ਬਾਅਦ ਹੁਣ ਤੱਕ ਪੁਲਿਸ ਨੇ ਇਸ ਮਾਮਲੇ ਵਿੱਚ ਗੈਂਗਸਟਰ ਲਾਰੈਂਸ ਅਤੇ ਗੋਲਡੀ ਬਰਾੜ ਸਮੇਤ ਕੁੱਲ ਛੱਤੀ ਲੋਕਾਂ ਨੂੰ ਨਾਮਜ਼ਦ ਕਰਕੇ ਚਾਰਜਸ਼ੀਟ ਦਾਇਰ ਕੀਤੀ ਹੈ। ਤੀਹ ਤੋਂ ਵੱਧ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਜਾ ਚੁੱਕਿਆ ਹੈ। ਅਜੇ ਵੀ ਮੁਲਜ਼ ਮੁੱਖ ਮੁਲਜ਼ਮ ਸਜ਼ਾ ਤੋਂ ਦੂਰ ਨੇ। ਸਿੱਧੂ ਦਾ ਪਰਿਵਾਰ ਅਤੇ ਪ੍ਰਸ਼ੰਸਕ ਅਜੇ ਵੀ ਇਨਸਾਫ ਦੀ ਉਡੀਕ ਕਰ ਰਹੇ ਨੇ।
ਦਿੱਲੀ ਤੋਂ ਆਸਟ੍ਰੇਲੀਆ ਲਈ ਨਿਕਲੇ ਤਿੰਨ ਪੰਜਾਬੀ ਨੌਜਵਾਨਾਂ ਨੂੰ ਏਜੰਟਾਂ ਨੇ ਧੋਖੇ ਦੇ ਨਾਲ Iran ਵਿੱਚ ਠਹਿਰਨ ਦੇ ਬਹਾਨੇ ਅਗਵਾ ਕਰ ਲਿਆ ਹੈ। ਹੁਣ ਨੌਜਵਾਨਾਂ ਦੇ ਪਰਿਵਾਰਾਂ ਤੋਂ ਉਹਨਾਂ ਨੂੰ ਰਿਹਾ ਕਰਨ ਦੇ ਬਦਲੇ ਕਰੋੜਾਂ ਰੁਪਏ ਮੰਗੇ ਜਾ ਰਹੇ ਨੇ। ਉਹਨਾਂ ਨੂੰ ਪਾਕਿਸਤਾਨ ਦੇ ਬੈਂਕ ਖਾਤਿਆਂ ਵਿੱਚ ਪੈਸੇ ਜਮ੍ਹਾਂ ਕਰਵਾਉਣ ਦੀ ਧਮਕੀ ਦਿੱਤੀ ਜਾ ਰਹੀ ਹੈ, ਜਿਸ ਤੇ ਦਿੱਲੀ ਦੇ ਕੈਬਨਿਟ ਮੰਤਰੀ ਮਨਜਿੰਦਰ ਸਿੰਘ ਸਿਰਸਾ ਨੇ ਸੂਬਾ ਸਰਕਾਰ ਨੂੰ ਆੜੇ ਹੱਥੀਂ ਲਿਆ ਹੈ।
ਮਨਜਿੰਦਰ ਸਿੰਘ ਸਿਰਸਾ ਨੇ ਪੰਜਾਬ ਸਰਕਾਰ ਤੇ ਹਮਲਾ ਬੋਲਦੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੀ ਅਸਫਲਤਾ ਦਾ ਪ੍ਰਤੀਬਿੰਬ ਹੈ, ਜੋ ਕਿ ਧੋਖੇਬਾਜ਼ ਟਰੈਵਲ ਏਜੰਟਾਂ ਦੁਆਰਾ ਕੀਤੀ ਜਾ ਰਹੀ ਧੋਖਾਧੜੀ ਤੇ ਕਾਰਵਾਈ ਕਰਨ ਦੇ ਵਿੱਚ ਅਸਫਲ ਰਹੀ ਹੈ, ਜੋ ਸਾਡੇ ਨੌਜਵਾਨਾਂ ਦੇ ਜੀਵਨ ਅਤੇ ਸੁਪਨਿਆਂ ਨੂੰ ਖਤਰੇ ਵਿੱਚ ਪਾਉਂਦੀ ਰਹਿੰਦੀ ਹੈ।
ਤਿੰਨ ਬੱਚੇ ਜਿਹੜੇ ਨੇ, ਜਸਪਾਲ ਸਿੰਘ, ਅੰਮ੍ਰਿਤਪਾਲ ਸਿੰਘ ਤੇ ਹੁਸਨਪ੍ਰੀਤ ਸਿੰਘ, ਇਹਨਾਂ ਤਿੰਨਾਂ ਨੂੰ ਅਗਵਾ ਕੀਤਾ ਗਿਆ। ਪੰਜਾਬ ਦੇ ਇੱਕ ਏਜੰਟ ਨੇ ਇਹਨਾਂ ਤੋਂ ਅਠਾਰਾਂ ਅਠਾਰਾਂ ਲੱਖ ਰੁਪਇਆ ਲੈਣ ਦੀ ਗੱਲ ਕੀਤੀ ਔਰ ਅਠਾਰਾਂ ਅਠਾਰਾਂ ਲੱਖ ਰੁਪਇਆ ਲੈ ਕੇ ਇਹਨਾਂ ਨੂੰ ਕਿਹਾ ਸੀ ਤੁਹਾਨੂੰ ਆਸਟ੍ਰੇਲੀਆ ਭੇਜ ਰਿਹਾ। ਇਹਨਾਂ ਨੂੰ ਈ ਵੀਜ਼ਾ ਵੀ ਦਿਖਾਇਆ ਆਸਟ੍ਰੇਲੀਆ ਦਾ ਔਰ ਉਹਨੂੰ ਕਿਹਾ ਦੁਬਈ ਜਾਓਗੇ, ਦੁਬਈ ਤੋਂ Iran ਜਾਓਗੇ ਔਰ Iran ਤੋਂ ਆਸਟ੍ਰੇਲੀਆ ਜਾਓਗੇ। ਇਹ ਬੱਚੇ ਚਲੇ ਗਏ। ਇਹਨਾਂ ਦੀ ਹੋਟਲ ਬੁਕਿੰਗ ਵੀ ਕਰਾਈ ਗਈ ਸੀ, ਲੇਕਿਨ ਜੋ ਮੈਨੂੰ ਅੰਬੈਸੀ ਦੇ ਅੰਬੈਸਡਰ ਸਾਹਿਬ ਨੇ ਹੁਣੇ ਜਾਣਕਾਰੀ ਦਿੱਤੀ ਔਰ ਇੱਥੋਂ ਦੇ ਵਿਦੇਸ਼ ਮੰਤਰਾਲਿਆ ਨੇ, ਇਹਨਾਂ ਨੂੰ ਏਅਰਪੋਰਟ ਤੋਂ ਅਗਵਾ ਕਰ ਲਿਆ ਗਿਆ। ਪਰਿਵਾਰ ਨੇ ਤਿੰਨ ਤਰੀਕ ਨੂੰ ਜਾਣਕਾਰੀ ਦਿੱਤੀ ਸੀਗੀ। ਉੱਥੋਂ ਦੇ ਅੰਬੈਸਡਰ ਸਾਹਿਬ ਨੇ Iran ਦੀ ਸਰਕਾਰ ਨਾਲ ਗੱਲਬਾਤ ਲਗਾਤਾਰ ਕਰ ਰਹੇ ਨੇ ਔਰ ਪਿਛਲੇ ਹਫਤੇ Iran ਦੀ ਸਰਕਾਰ ਨੇ ਕਨਫਰਮ ਕਰ ਦਿੱਤਾ ਹੈ ਕਿ ਇਹ ਤਿੰਨੇ ਬੱਚੇ Iran ਦੇ ਅੰਦਰ ਅਗਵਾ ਕੀਤੇ ਗਏ ਨੇ, ਲੇਕਿਨ ਅਜੇ ਤੱਕ ਇਹ ਟਰੇਸ ਆਊਟ ਨਹੀਂ ਹੋ ਸਕੇ। ਭਗਵੰਤ ਮਾਨ ਜੀ ਦੀ ਸਰਕਾਰ ਲਗਾਤਾਰ ਐਸੇ ਏਜੰਟਾਂ ਦਾ ਸਾਥ ਦੇ ਰਹੀ ਹੈ। ਪੰਜਾਬ ਦੇ ਅੰਦਰ ਹੁਣ ਤੱਕ ਇਹ ਏਜੰਟ ਅਰੈਸਟ ਹੋ ਜਾਣਾ ਚਾਹੀਦਾ ਸੀਗਾ। ਇਸ ਤੋਂ ਸਾਰੀ ਜਾਣਕਾਰੀ ਮਿਲ ਜਾਂਦੀ ਕਿ ਪਿੱਛੇ ਹੈਂਡਲਰ ਕੌਣ ਨੇ। ਉਹਨਾਂ ਦੇ ਅਗਰ ਨੰਬਰ ਮਿਲ ਜਾਂਦੇ ਤੇ Iran ਦੇ ਲੋਕ ਉਹਨਾਂ ਨੂੰ ਲੱਭ ਚੁੱਕੇ ਹੁੰਦੇ, ਕਿਉਂਕਿ Iran ਜਿਹੜਾ ਹੈ WhatsApp ਨੂੰ ਡਿਕੋਡ ਨਹੀਂ ਕਰ ਸਕਦਾ, ਉਹਨਾਂ ਕੋਲ ਉਹਨਾਂ ਕੋਲ ਉਹ ਅਲਾਊਡ ਨਹੀਂ ਕਿ ਸਰਕਾਰ, ਇਸ ਕਰਕੇ ਉਹ ਵੀ ਹੈਲਪਲੈਸ ਨੇ। ਮੈਂ ਅਜੇ ਵੀ ਉਮੀਦ ਕਰਦਾ ਕਿ ਭਗਵੰਤ ਮਾਨ ਜੀ ਇਹਨੂੰ ਅਰੈਸਟ ਕਰਨਗੇ, ਇਹਦੀ ਚੰਗੀ ਤਰ੍ਹਾਂ ਇਹਦੀ ਕਲਾਸ ਲਾਉਣ, ਇਹਦੀ ਧੁਨਾਈ ਕਰਨ ਔਰ ਪਤਾ ਲੱਗੇ ਕਿ ਕਿੱਥੋਂ ਪੈਸੇ ਲਏ ਆ। ਨੌਜਵਾਨ ਲੁਟਾਏ ਜਾ ਰਹੇ ਨੇ, ਉਹਨਾਂ ਦੇ ਘਰ ਵੇਚ ਕੇ, ਜ਼ਮੀਨਾਂ ਵੇਚ ਕੇ ਐਸੇ ਏਜੰਟਾਂ ਦੇ ਹੱਥ ਚੜ੍ਹ ਜਾਂਦੇ ਨੇ ਔਰ ਬਾਅਦ ਚੋਂ ਏਜੰਟ ਜਿਹੜੇ ਨੇ ਇਹਨਾਂ ਨੂੰ ਜਾਂ ਤੇ ਮਰਵਾ ਦਿੰਦੇ ਨੇ ਜਾਂ ਤੇ ਵਿਚਾਰੇ ਜੇਲ੍ਹਾਂ 'ਚ ਚਲੇ ਜਾਂਦੇ ਨੇ। ਇਹ ਬੜੀ ਬਦਕਿਸਮਤੀ ਆ। ਅੱਜ ਸਾਡੀ ਸਰਕਾਰ ਲਗਾਤਾਰ ਇਹ ਕੰਮ ਕਰ ਰਹੀ ਆ। ਭਾਰਤ ਦੀ ਸਰਕਾਰ ਬਹੁਤ ਜਲਦੀ ਹੀ ਇਹਨਾਂ ਬੱਚਿਆਂ ਨੂੰ ਘਰ ਵਾਪਸ ਲਿਆਉਣ ਵਾਸਤੇ ਹਰ ਤਰੀਕੇ ਦੇ ਯਤਨ ਕਰ ਰਹੀ ਆ। ਸਾਨੂੰ ਯਕੀਨ ਆ ਕਿ ਪਰਮਾਤਮਾ ਦੀ ਕਿਰਪਾ ਨਾਲ ਇਹ ਬੱਚੇ ਜਲਦੀ ਵਾਪਸ ਘਰ ਆਉਣਗੇ।
ਦੱਸ ਦਈਏ ਕਿ ਪੀੜਤ ਨੌਜਵਾਨਾਂ ਵਿੱਚ ਸੰਗਰੂਰ ਜ਼ਿਲ੍ਹੇ ਦੇ ਧੂਰੀ ਦਾ ਰਹਿਣ ਵਾਲੇ ਹੁਸਨਪ੍ਰੀਤ ਸਿੰਘ, ਨਵਾਂ ਸ਼ਹਿਰ ਦਾ ਜਸਪਾਲ ਸਿੰਘ ਅਤੇ ਹੁਸ਼ਿਆਰਪੁਰ ਦਾ ਅੰਮ੍ਰਿਤਪਾਲ ਸਿੰਘ ਸ਼ਾਮਲ ਹੈ। ਇਸ ਦੌਰਾਨ ਹੁਸ਼ਿਆਰਪੁਰ ਪੁਲਿਸ ਨੇ ਇੱਕ ਔਰਤ ਸਮੇਤ ਤਿੰਨ ਏਜੰਟਾਂ ਖਿਲਾਫ ਮਾਮਲਾ ਦਰਜ ਕੀਤਾ ਹੈ। ਦੋਸ਼ੀਆਂ ਵਿੱਚ ਟਰੈਵਲ ਏਜੰਟ ਧੀਰਜ ਅਤੇ ਕਮਲ ਦੇ ਨਾਲ ਇੱਕ ਔਰਤ ਵੀ ਸ਼ਾਮਲ ਹੈ। ਉਹਨਾਂ ਖਿਲਾਫ ਅਗਵਾ ਅਤੇ ਧਮਕੀ ਦੇਣ ਦਾ ਮਾਮਲਾ ਦਰਜ ਕੀਤਾ ਗਿਆ ਹੈ।
ਉੱਨੀ ਸੌ ਚੁਰਾਸੀ ਦੇ ਸਿੱਖ ਕਤਲੇਆਮ ਦੇ ਪੀੜਤਾਂ ਦੀ ਦਿੱਲੀ ਸਰਕਾਰ ਨੇ ਬਾਂਹ ਫੜੀ ਹੈ। ਚਾਲੀ ਸਾਲਾਂ ਬਾਅਦ ਪੀੜਤ ਪਰਿਵਾਰਾਂ ਨੂੰ ਇਨਸਾਫ, ਨੌਕਰੀਆਂ ਅਤੇ ਆਦਰ ਮਿਲ ਰਿਹਾ ਹੈ। ਇਹ ਕਹਿਣਾ ਹੈ ਭਾਜਪਾ ਆਗੂ ਪਰਮਿੰਦਰ ਸਿੰਘ ਬਰਾੜ ਦਾ, ਜੋ ਜਲੰਧਰ ਵਿਖੇ ਪ੍ਰੈਸ ਕਾਨਫਰੰਸ ਕਰਨ ਪਹੁੰਚੇ।
ਪਰਮਿੰਦਰ ਬਰਾੜ ਨੇ ਕਿਹਾ ਕਿ ਉੱਨੀ ਸੌ ਚੁਰਾਸੀ ਦੇ ਸਿੱਖ ਦੰਗਿਆਂ ਦੇ ਪੀੜਤ ਪਰਿਵਾਰਾਂ ਨੂੰ ਅਦਾਲਤ ਦੇ ਹੁਕਮਾਂ ਦੇ ਬਾਵਜੂਦ ਕੇਜਰੀਵਾਲ ਸਰਕਾਰ ਨੇ ਨੌਕਰੀਆਂ ਨਹੀਂ ਦਿੱਤੀਆਂ। ਹੁਣ ਦਿੱਲੀ ਦੀ ਰੇਖਾ ਗੁਪਤਾ ਸਰਕਾਰ ਨੇ ਉੱਨੀ ਨੌਜਵਾਨਾਂ ਨੂੰ ਨੌਕਰੀ ਦੇਣਾ ਯਕੀਨੀ ਬਣਾਇਆ ਹੈ।
ਦਿੱਲੀ ਦੀ ਭਾਰਤੀ ਜਨਤਾ ਪਾਰਟੀ ਜੀ ਦੀ ਸਰਕਾਰ ਦਾ ਜਿਨ੍ਹਾਂ ਨੇ ਕੱਲ ਇੱਕ ਇਤਿਹਾਸਿਕ ਫੈਸਲਾ ਲਿਆ, ਇੱਕ ਸੌ ਪੱਚੀ ਪੀੜਤ ਪਰਿਵਾਰਾਂ ਨੂੰ, ਉੱਨੀ ਸੌ ਚੁਰਾਸੀ ਦੇ ਦੰਗਿਆਂ ਦੇ ਇੱਕ ਸੌ ਪੱਚੀ ਪੀੜਤ ਪਰਿਵਾਰਾਂ ਦੇ ਨੌਜਵਾਨਾਂ ਨੂੰ, ਮੁਖੀਆਂ ਨੂੰ, ਭੈਣਾਂ ਨੂੰ ਕੱਲ ਦਿੱਲੀ ਦੇ ਵਿੱਚ ਸਰਕਾਰੀ ਨੌਕਰੀਆਂ ਦਿੱਤੀਆਂ ਗਈਆਂ। ਉਹਨਾਂ ਨੂੰ ਉੱਨੀ ਜਾਣਿਆਂ ਨੂੰ ਕੱਲ ਨਿਯੁਕਤੀ ਪੱਤਰ, ਅਪਾਇੰਟਮੈਂਟ ਲੈਟਰ ਦਿੱਤੀਆਂ ਗਈਆਂ ਤੇ ਛੇ ਸੌ ਤੋਂ ਵੱਧ ਛੇ ਸੌ ਤੋਂ ਵੱਧ ਪਰਿਵਾਰ ਆਇਡੈਂਟੀਫਾਈ ਕੀਤੇ ਗਏ ਹੈ ਜਿਨ੍ਹਾਂ ਨੂੰ ਆਉਂਦੇ ਦਿਨਾਂ ਦੇ ਵਿੱਚ ਇਹ ਸਰਕਾਰੀ ਨੌਕਰੀਆਂ ਦਿੱਤੀਆਂ ਜਾਣਗੀਆਂ। ਕੱਲ ਜਿਹੜਾ ਇਨਕਲਾਬੀ ਫੈਸਲਾ ਲਿਆ ਦਿੱਲੀ ਦੀ ਸਰਕਾਰ ਨੇ, ਇਹ ਹਿੰਦੁਸਤਾਨ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰੀ ਹੋਊਗਾ ਕਿ ਸਰਕਾਰੀ ਨੌਕਰੀਆਂ ਦੀ ਅਪਾਇੰਟਮੈਂਟ ਦੇਣ ਵੇਲੇ ਸਰਕਾਰੀ ਨੌਕਰੀਆਂ ਦੀ ਅਪਾਇੰਟਮੈਂਟ ਦੇਣ ਵੇਲੇ ਜਿਹੜੀ ਐਸੈਂਸ਼ੀਅਲ ਕੁਆਲੀਫਿਕੇਸ਼ਨ, ਜ਼ਰੂਰੀ ਯੋਗਤਾ ਕਹਿ ਦਿੰਨੇ ਆ ਆਪਾਂ, ਸਾਰੇ ਪੈਰਾਮੀਟਰਸ ਨੂੰ ਚੇਂਜ ਕਰਕੇ ਦਿੱਲੀ ਦੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੇ, ਉੱਥੇ ਦੇ ਮੁੱਖ ਮੰਤਰੀ ਨੇ ਇਹ ਕੁਆਲੀਫਿਕੇਸ਼ਨਸ ਨੂੰ ਪਾਸੇ ਕਰਕੇ ਕੱਲ ਇਤਿਹਾਸ ਸਿਰਜਿਆ ਤੇ ਪਚਵੰਜਾ ਪਚਵੰਜਾ ਸਾਲ ਦੇ ਵੀ ਜਿਹੜੇ ਉੱਥੇ ਪੀੜਤ ਪਰਿਵਾਰ ਦੇ ਕੋਈ ਜਿਹੜੇ ਜੀ ਬਚ ਗਏ ਸੀ, ਕੱਲ ਉਹਨਾਂ ਨੂੰ ਨੌਕਰੀਆਂ ਦਿੱਤੀਆਂ। ਇਸ ਕਰਕੇ ਮੈਂ ਦਿੱਲੀ ਦੀ ਮੁੱਖ ਮੰਤਰੀ ਜੀ ਦਾ ਧੰਨਵਾਦ ਕਰਦਾ ਐਡਾ ਤਕੜਾ ਫੈਸਲਾ ਲੈਣ ਲਈ।
ਤੁਹਾਨੂੰ ਦੱਸ ਦਈਏ ਕਿ ਸਰਕਾਰ ਵੱਲੋਂ ਅਜਿਹੇ ਇੱਕ ਸੌ ਪੱਚੀ ਪੀੜਤ ਪਰਿਵਾਰਾਂ ਨੂੰ ਨੌਕਰੀਆਂ ਦਿੱਤੀਆਂ ਜਾ ਰਹੀਆਂ ਨੇ। ਪਰਮਿੰਦਰ ਬਰਾੜ ਨੇ ਇਸ ਦੇ ਲਈ ਦਿੱਲੀ ਦੀ ਮੁੱਖ ਮੰਤਰੀ ਰੇਖਾ ਗੁਪਤਾ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਧੰਨਵਾਦ ਕੀਤਾ।
ਦਿੱਲੀ ਸਰਕਾਰ ਨੇ ਮੰਗਲਵਾਰ ਨੂੰ ਉੱਨੀ ਸੌ ਚੁਰਾਸੀ ਦੇ ਸਿੱਖ ਵਿਰੋਧੀ ਦੰਗਿਆਂ ਵਿੱਚ ਮਾਰੇ ਗਏ ਲੋਕਾਂ ਦੇ ਪਰਿਵਾਰਾਂ ਨੂੰ ਨੌਕਰੀਆਂ ਤੇ ਨਿਯੁਕਤੀ ਪੱਤਰ ਦਿੱਤੇ, ਜਿਸ ਤੇ ਵੱਖ-ਵੱਖ ਸਿਆਸੀ ਪਾਰਟੀਆਂ ਦੇ ਆਗੂ ਆਪਣੀਆਂ ਆਪਣੀਆਂ ਪ੍ਰਤੀਕਿਰਿਆਵਾਂ ਦੇ ਰਹੇ ਨੇ। ਇਸ ਸੰਬੰਧੀ ਭਾਜਪਾ ਦੇ ਆਗੂ ਆਰਪੀ ਸਿੰਘ ਨੇ ਉੱਨੀ ਸੌ ਚੁਰਾਸੀ ਦੇ ਸਿੱਖ ਕਤਲੇਆਮ ਮਾਮਲੇ ਸੰਬੰਧੀ ਅਹਿਮ ਪ੍ਰੈਸ ਕਾਨਫਰੰਸ ਕੀਤੀ।
ਭਾਜਪਾ ਆਗੂ ਨੇ ਕਿਹਾ ਕਿ ਕਈ ਸਾਲਾਂ ਤੋਂ ਕੇਜਰੀਵਾਲ ਸਰਕਾਰ ਨੇ ਸਿਰਫ ਵਾਅਦੇ ਕੀਤੇ, ਪਰ ਕੁਝ ਵੀ ਲਾਗੂ ਨਹੀਂ ਕੀਤਾ ਗਿਆ। ਪਰ ਅੱਜ ਪ੍ਰਧਾਨ ਮੰਤਰੀ ਦੀ ਸੋਚ ਅਤੇ ਰੇਖਾ ਗੁਪਤਾ ਦੀ ਸੰਵੇਦਨਸ਼ੀਲਤਾ ਦੇ ਨਾਲ ਅਸੀਂ ਉਹਨਾਂ ਪਰਿਵਾਰਾਂ ਦੇ ਨਾਲ ਖੜ੍ਹੇ ਹਾਂ ਜਿਨ੍ਹਾਂ ਦੇ ਦਰਦ ਨੂੰ ਲੰਮੇ ਸਮੇਂ ਤੋਂ ਅਣਗੌਲਿਆ ਕੀਤਾ ਗਿਆ ਸੀ।
ਇੱਦਾਂ ਸੋਚੋ ਕਿ ਉੱਨੀ ਸੌ ਚੁਰਾਸੀ ਤੋਂ ਲੈ ਕੇ ਉੱਨੀ ਸੌ ਉਨਾਸੀ, ਮੈਂ ਤਾਰੀਖ ਯਾਦ ਹੈ ਮੈਨੂੰ, ਪਹਿਲੀ ਦਸੰਬਰ ਉੱਨੀ ਸੌ ਨੜਿਨਵੇਂ ਤੱਕ ਮੈਂ ਦੀਵਾਲੀ ਨਹੀਂ ਮਨਾਈ ਸੀ। ਔਰ ਹਰ ਸਾਲ ਅ, ਮੇਰਾ ਇੱਕ ਪੋਸਟਰ ਜਾਂਦਾ ਸੀ, "ਕੈਸੇ ਮਨਾਏ ਦੀਵਾਲੀ"। ਔਰ ਪਹਿਲੀ ਦਸੰਬਰ ਉੱਨੀ ਸੌ ਨੜਿਨਵੇਂ ਨੂੰ ਦੀਵਾਲੀ ਕਿਉਂ ਮਨਾਈ? ਕਿਉਂਕਿ ਉਸ ਦਿਨ ਵੀਪੀ ਸਿੰਘ ਨੇ ਸ਼ਪਥ ਗ੍ਰਹਿਣ ਕੀਤੀ ਸੀ ਔਰ ਰਾਜੀਵ ਗਾਂਧੀ ਡੀਥਰੋਨ ਹੋਇਆ ਸੀ। ਟੋਟਲ ਮਿਲਾ ਕੇ ਅ, ਇੱਕ ਸੌ ਅਠਵੰਜਾ ਕੇਸਸ ਆਏ, ਜਿਹਦੇ ਚੋਂ ਇੱਕ ਸੌ ਪੰਜੀ ਨੂੰ ਅ, ਇਹ ਉਹੋ ਜਿਹੇ ਕੇਸਿਸ ਨੇ ਜਿਹੜੇ ਪੰਤਾਲੀ ਸਾਲ ਦੀ ਉਮਰ ਤੋਂ ਉੱਤੇ ਦੇ। ਸਾਰੇ ਤੁਹਾਨੂੰ ਦੱਸਦੇ ਜਿਹੜੇ ਜਿਹੜੇ ਮੈਂ ਤੁਹਾਨੂੰ ਨਾਮ ਵੀ ਗਿਣਾਏ, ਇਹ ਪੰਤਾਲੀ ਸਾਲ ਦੀ ਉਮਰ ਉਮਰ ਤੋਂ ਉੱਤੇ ਸਨ ਔਰ ਜਿਨ੍ਹਾਂ ਦੇ ਕੋਲ ਦਸਵੀਂ ਦੇ ਸਰਟੀਫਿਕੇਟ ਨਹੀਂ ਹੈਗੇ ਸਨ।
ਤੇ ਅਸੀਂ ਆਖਿਆ ਵੀ ਹੁਣ ਕਿੱਥੋਂ ਬੰਦੇ ਨੂੰ ਪੜ੍ਹਾਈ ਵਾਸਤੇ ਵਾਪਸ ਭੇਜੋਗੇ, ਜਾਂ ਹੁਣ ਉਹਦੀ ਉਮਰ ਡਿਬਾਰ ਹੋ ਗਈ ਤੇ ਉਹਦੀ ਗਲਤੀ ਸਰਕਾਰ ਦੀ ਹੈ। Thanks to L G Sahib and thanks to ਸਾਡੀ ਜਿਹੜੀ ਸੀਐਮ ਸਾਹਿਬ ਨੇ ਰੇਖਾ ਗੁਪਤਾ ਜੀ, ਉਹਨਾਂ ਦੋਨਾਂ ਕਰਕੇ ਇਹ ਦੋਨੋਂ ਕੰਡੀਸ਼ਨਸ ਹਟਾਈਆਂ ਗਈਆਂ ਨੇ। ਔਰ ਹੁਣ ਸਾਡੇ ਕੋਲ ਤਿੰਨ ਸੌ ਨੌ ਕੇਸਿਸ ਹੋਰ ਬਚੇ ਨੇ ਇਹੋ ਜਿਹੇ, ਜਿਨ੍ਹਾਂ ਦੇ ਵਾਸਤੇ ਅਸੀਂ ਲੜਾਈ ਅੱਗੇ ਲੜਾਂਗੇ ਔਰ ਕੋਸ਼ਿਸ਼ ਕਰਾਂਗੇ ਕਿ ਇਹ ਤਿੰਨ ਸੌ ਨੌ ਜਿਹੜੇ ਕੇਸਿਸ ਨੇ ਇਹ ਵੀ ਅਕੋਮੋਡੇਟ ਹੋਣ। ਇਹਨਾਂ 'ਚੋਂ ਕੁਛ ਬੱਚੇ ਜਾਂ ਕੁਛ ਲੋਕੀ, ਬੱਚੇ ਤੇ ਹੁਣ ਵੱਡੇ ਹੋ ਗਏ, ਇਹਨਾਂ 'ਚੋਂ ਕੁਛ ਵਿਦੇਸ਼ ਚਲੇ ਗਏ ਨੇ, ਕੁਛ ਚਾਹੁੰਦੇ ਨੇ ਕਿ ਨੌਕਰੀਆਂ ਸਾਨੂੰ ਨਾ ਦੇ ਕੇ ਸਾਡੇ ਬੱਚਿਆਂ ਨੂੰ ਦਿੱਤੀ ਜਾਏ। ਅਸੀਂ ਇਹ ਵੀ ਕੋਸ਼ਿਸ਼ ਕਰ ਰਹੇ ਹਾਂ ਕਿ ਜੋ ਇਹੋ ਜਿਹੇ ਕੇਸਿਸ ਨੇ, ਅਗਰ ਉਹਨਾਂ ਦੀ ਉਮਰ ਪੰਜਾਹ ਸਾਲ ਤੋਂ ਉੱਤੇ ਹੈ ਤੇ ਉਹਨਾਂ ਦੇ ਬੱਚਿਆਂ ਨੂੰ ਨੌਕਰੀ ਮਿਲ ਜਾਏ।
ਇਸ ਦੌਰਾਨ ਉਹਨਾਂ ਕਾਂਗਰਸ ਤੇ ਆਮ ਆਦਮੀ ਪਾਰਟੀ ਦੀ ਆਲੋਚਨਾ ਕਰਦਿਆਂ ਦੋਸ਼ ਲਗਾਇਆ ਕਿ ਸਾਬਕਾ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਕਾਂਗਰਸੀ ਆਗੂ ਜਗਦੀਸ਼ ਟਾਈਟਲਰ ਤੇ ਹੋਰ ਦੋਸ਼ੀਆਂ ਨਾਲ ਰਲੇ ਹੋਏ ਸਨ, ਇਸ ਵਾਸਤੇ ਉਹਨਾਂ ਪੀੜਤ ਪਰਿਵਾਰਾਂ ਦੀ ਸਹਾਇਤਾ ਵਾਸਤੇ ਇੱਕ ਵੀ ਕਦਮ ਨਹੀਂ ਚੁੱਕਿਆ।
ਜਲੰਧਰ ਸ਼ਹਿਰ ਦੇ ਮਸ਼ਹੂਰ ਉਦਯੋਗਪਤੀ ਨਿਤਿਨ ਕੋਹਲੀ, ਮਨੀਸ਼ ਸਿਸੋਦੀਆ ਅਤੇ ਅਮਨ ਅਰੋੜਾ ਦੀ ਅਗਵਾਈ ਵਿੱਚ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਹੋ ਗਏ। ਨਿਤਿਨ ਕੋਹਲੀ ਨੂੰ ਰਮਨ ਅਰੋੜਾ ਦੀ ਜਗ੍ਹਾ ਸੈਂਟਰਲ ਹਲਕੇ ਤੋਂ ਇੰਚਾਰਜ ਲਾਇਆ ਗਿਆ, ਜੋ ਕਿ ਉਹਨਾਂ ਦੀ ਜਗ੍ਹਾ ਹਲਕੇ ਦਾ ਕੰਮਕਾਜ ਵੇਖਣਗੇ। ਮਨੀਸ਼ ਸਿਸੋਦੀਆ ਨੇ ਕਿਹਾ ਹੈ ਕਿ ਨਿਤਿਨ ਕੋਹਲੀ ਇੱਕ ਦਫ਼ਤਰ ਵੀ ਖੋਲਣਗੇ ਤੇ ਲੋਕਾਂ ਦੀਆਂ ਸਮੱਸਿਆਵਾਂ ਵੀ ਸੁਣਿਆ ਕਰਨਗੇ।
ਗੌਰਤਲਬ ਹੈ ਕਿ ਵਪਾਰ, ਸਿੱਖਿਆ ਅਤੇ ਖੇਡ ਖੇਤਰਾਂ ਵਿੱਚ ਆਪਣੀ ਅਗਵਾਈ ਲਈ ਜਾਣੇ ਜਾਣ ਵਾਲੇ ਨਿਤਿਨ ਕੋਹਲੀ ਨੇ ਜਲੰਧਰ ਅਤੇ ਉਸ ਦੇ ਬਾਹਰ ਇੱਕ ਮਜ਼ਬੂਤੀ ਬਣਾਈ ਹੈ। ਉਹਨਾਂ ਦੇ ਪ੍ਰਵੇਸ਼ ਨਾਲ ਦੁਆਬਾ ਖੇਤਰ ਵਿੱਚ ਆਮ ਆਦਮੀ ਪਾਰਟੀ ਦੀ ਸਥਿਤੀ ਹੋਰ ਮਜ਼ਬੂਤ ਹੋਣ ਦੀ ਉਮੀਦ ਹੈ।
आज आम आदमी पार्टी के परिवार के लिए बहुत खुशी का दिन है कि आज हमारे परिवार में जालंधर की एक जानी मानी शख्सियत, पंजाब की व्यापार जगत की एक जानी मानी शख्सियत, उद्योगपति और एक जिम्मेदार नागरिक नितिन कोहली जी औपचारिक रूप से आम आदमी पार्टी में शामिल हो रहे हैं। मैं सबसे पहले तो नितिन कोहली जी का स्वागत करता हूं तहे दिल से आम आदमी पार्टी में। नितिन कोहली जी जब से आम आदमी पार्टी बनी है तभी से आम आदमी पार्टी के समर्थन में आगे बढ़ के काम करते रहे हैं। आप सब उन्हें जानते हैं, वो जालंधर के लिए, आम आदमी पार्टी के लिए नई शख्सियत नहीं है, नया चेहरा नहीं है। उन्होंने जालंधर में अपने पारिवारिक उद्योग को आगे बढ़ाते हुए जिस तरह से नए उद्योगों में कदम रखा और फिर आज पंजाब के करीब ढाई हजार लोगों को रोजगार दे रहे हैं, पंजाब की इकोनॉमी में योगदान दे रहे हैं और एक शहर की जानी मानी शख्सियत हैं।
आम आदमी पार्टी जब से शुरू हुई तभी से आम आदमी पार्टी के समर्थन में भी एक्टिव रहे। आज औपचारिक रूप से आम आदमी पार्टी में शामिल हो रहे हैं, तो मैं उनको बहुत स्वागत करते हुए आप सबको ये भी कहना चाहता हूं कि ये बहुत बड़ी खुशी की बात है कि अब पंजाब के उद्योगपति, पंजाब के व्यवसायी आम आदमी पार्टी की गवर्नेंस में भरोसा रख के आम आदमी पार्टी के साथ कंधे से कंधा मिला के पंजाब के डेवलपमेंट के लिए चलना चाह रहे हैं।
ਤੁਹਾਨੂੰ ਦੱਸ ਦਈਏ ਕਿ ਦਿੱਲੀ ਤੋਂ ਸਾਬਕਾ ਉਪ ਮੁੱਖ ਮੰਤਰੀ ਅਤੇ ਆਮ ਆਦਮੀ ਪਾਰਟੀ ਦੇ ਆਗੂ ਮਨੀਸ਼ ਸਿਸੋਦੀਆ ਨੇ ਉਹਨਾਂ ਪਾਰਟੀ ਵਿੱਚ ਸ਼ਾਮਲ ਕਰਵਾਇਆ।
ਹਾਲ ਦੀ ਘੜੀ ਪੰਜਾਬ ਨਿਊਜ਼ ਬੁਲੇਟਿਨ ਵਿੱਚ ਇੰਨਾ ਹੀ। ਜਲਦ ਹਾਜ਼ਰ ਹੋਵਾਂਗੇ ਨਵੀਆਂ ਤੇ ਤਾਜ਼ੀਆਂ ਖਬਰਾਂ ਨਾਲ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।